ਝੇਡਾਂ ਕਰ ਦਿੰਦਾ, ਕਹਿੰਦਾ ਛੋਟਾ ਭਾਂਡਾ ਹੁੰਦਾ ਜਦੋਂ ਭਰ ਉਛਲ ਜਾਂਦਾ। ਅਨਮੋਲ ਦੀ ਵੀ ਉਹੀ ਗੱਲ ਬਣੀ ਹੈ ਜੀ, ਉਛਲ ਗਿਆ ਜੀ, ਕਿਉਂਕਿ ਬੰਦੇ ਨੂੰ ਬੰਦਾ ਸਮਝਣੋਂ ਹਟ ਗਿਆ ਜੀ। ਉਹਨੂੰ ਐ ਨਹੀਂ ਪਤਾ ਮੈਂ ਵੀ ਇਸੇ ਭਾਈਚਾਰੇ ਚ ਉੱਠਿਆ ਹੋਇਆ, ਉਹਨਾਂ ਦੇ ਮੈਂ ਵੀ ਦਿਹਾੜੀਆਂ ਕਰਕੇ ਬਣਿਆ ਹੋਇਆ, ਮੈਨੂੰ ਇਹੀ ਭਾਈਆਂ ਜਿਤਾਏ ਨੇ ਜਿਤਾਇਆ ਹੋਇਆ, ਪਰ ਉਹ ਔਕਾਤ ਭੁੱਲ ਗਿਆ ਆਪਦੀ। ਇੱਕ ਮਹੀਨੇ ਦੀ।
ਇਹ ਲੜਾਈ ਤੋਂ ਪਹਿਲਾਂ ਇੱਕ ਮਹੀਨਾ ਦੀ ਅਸੀਂ ਦੱਸ ਰਹੇ ਹਾਂ ਮਸਲਾ ਇਹ। ਇੱਥੇ ਪਿੰਡ ਦੇ ਵਿੱਚ ਐਮਐਲਏ ਸਾਹਿਬ ਆਏ ਸੀ ਖੁਦ ਫਰੀਦਕੋਟ ਜ਼ਿਲ੍ਹੇ ਤੋਂ, ਜਨਵਰੀ ਮਹੀਨੇ ਦੇ ਵਿੱਚ 5 ਜਨਵਰੀ ਨੂੰ ਆਏ ਸੀ ਉਹ।
5 7।
ਕਿਹੜੇ ਐਮਐਲਏ ਸਾਹਿਬ ਆਏ ਸੀ?
ਅਨਮੋਲਕ ਸਿੰਘ ਜੀ।
ਅਨਮੋਲਕ ਸਿੰਘ, ਆਮ ਆਦਮੀ ਪਾਰਟੀ, ਜਿਹੜੇ ਮੌਜੂਦਾ ਐਮਐਲਏ ਆ। ਉਹਨਾਂ ਨੇ ਇੱਥੇ ਨਾ ਮੰਨ ਲਓ ਵੀ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਸੀਗਾ। ਕੁਲਦੀਪ ਸਿੰਘ ਸਰਪੰਚ ਇੱਥੇ ਮੌਜੂਦਾ ਹੈ ਨਹੀਂ ਸੀਗੇ। ਮੰਨ ਲਓ ਵੀ ਉਹ ਪੱਪੂ ਸਿੰਘ ਵੀ ਉੱਥੇ ਸੀਗਾ, ਹੋਰ ਬੰਦੇ ਵੀ ਸੀਗੇ ਉੱਥੇ ਜਦੋਂ ਉਦਘਾਟਨ ਕੀਤਾ।
ਆਮ ਪਾਰਟੀ ਦਾ ਪ੍ਰਧਾਨ ਕੁਲਦੀਪ
ਕੁਲਦੀਪ ਸਿੰਘ, ਆਮ ਆਦਮੀ ਦਾ ਪ੍ਰਧਾਨ ਕੁਲਦੀਪ ਸਿੰਘ ਵੀ ਉੱਥੇ ਮੌਜੂਦ ਸੀ, ਜਿਹੜਾ ਮੈਂਬਰ ਆ, ਮੌਜੂਦਾ ਮੈਂਬਰ ਆ। ਇਹਨਾਂ ਨੇ ਉੱਥੇ ਕੰਮ ਖਰਾਬ ਕੀਤਾ ਵੀ ਜਿਹੜਾ ਕੋਈ ਪ੍ਰਬੰਧ ਕੀਤਾ ਸੀ ਐਮਐਲਏ ਦਾ, ਠੰਡੇ ਤੱਤੇ ਦਾ, ਕੁਛ ਨਹੀਂ ਇਹਨਾਂ ਨੇ ਉੱਥੇ ਖਾਧਾ ਪੀਤਾ। ਉੱਥੇ ਪੱਪੂ ਸਿੰਘ ਨੇ ਹੀ ਉਸੇ ਖਾਲੀ ਦੇ ਮਸਲੇ ਤੋਂ ਜਿਹੜਾ ਵਿਵਾਦ ਚੱਲਿਆ, ਇਹ ਗੱਲ ਚੱਲੀ ਸੀਗੀ। ਐਮਐਲਏ ਨੇ ਧਿਆਨ ਦੇ ਵਿੱਚ ਲਿਆਂਦੀ, ਉੱਥੇ ਜੇਈ ਨੂੰ, ਸੈਕਟਰੀ ਨੂੰ ਬੁਲਾ ਕੇ ਉਹਨੇ ਧਿਆਨ ਦੇ ਵਿੱਚ ਕਰਾਤਾ ਸੀਗਾ। ਜਦੋਂ ਉੱਥੇ ਉਹਨੂੰ ਪੱਪੂ ਸਿੰਘ ਨੇ ਗੱਲ ਛੇੜੀ ਸੀਗੀ, ਉਹਨੂੰ ਧਿਆਨ ਚ ਕਰਵਾਤਾ ਸੀਗਾ। ਉਸ ਤੋਂ ਬਾਅਦ ਫਿਰ ਸਰਪੰਚ ਸਾਹਿਬ ਨੇ ਜਦੋਂ ਮੰਨ ਲਾ ਵੀ ਨਾਲ ਤੁਰ ਕੇ ਉਸ ਖਾਲੀ ਤੇ ਗੇੜਾ ਮਾਰਿਆ, ਉਹਨੂੰ ਧੱਕਾ ਮਾਰਿਆ, ਉੱਥੇ ਕੁੱਟਿਆ ਗਿਆ ਉਹਨੂੰ, ਫੇਰ ਇਹ ਵਿਵਾਦ ਬਣਦਾ ਜੀ ਜਿਹੜਾ ਬਾਹਰ ਧਰਨੇ ਦਾ ਵਿਵਾਦ ਬਣਦਾ।
ਜਨਵਰੀ ਮਹੀਨੇ ਦੇ ਫਰਵਰੀ ਚ ਵਿਵਾਦ ਹੋਇਆ।
ਇੱਕ ਮਹੀਨਾ ਪਹਿਲਾਂ ਹੀ ਜਦੋਂ ਇਹ ਗੱਲ ਧਿਆਨ ਚ ਐਮਐਲਏ ਦੇ ਆ ਗਈ ਸੀ, ਇੱਥੇ ਅਸੀਂ ਇਹ ਸਮਝਦੇ ਹਾਂ ਵੀ ਸਾਡੀ ਸਰਕਾਰ ਦੀ, ਸਾਡੇ ਪ੍ਰਸ਼ਾਸਨ ਦੀ ਬਹੁਤ ਵੱਡੀ ਨਾਕਾਮੀ ਆ। ਜਦੋਂ ਇੱਕ ਮਹੀਨਾ ਪਹਿਲਾਂ ਗੱਲ ਧਿਆਨ ਚ ਆ ਗਈ, ਐਮਐਲਏ ਦੇ ਖੁਦ ਧਿਆਨ ਚ ਆ ਗਈ, ਜਿਹੜਾ ਜ਼ਿਲ੍ਹੇ ਦਾ ਮਾਲਕ ਆ, ਉਹ ਐਸਐਚਓ ਨੂੰ ਕਹਿ ਕੇ ਇਹ ਮਸਲਾ ਹੱਲ ਕਰਵਾ ਸਕਦਾ ਸੀਗਾ। ਐਸਐਚਓ ਨੂੰ ਕਹਿ ਕੇ ਮਸਲਾ ਹੱਲ ਕਰਵਾ ਸਕਦਾ ਸੀ। ਬੀਡੀਓ ਆ, ਸੈਕਟਰੀ ਆ, ਜੇਈ ਆ, ਕਿਸੇ ਨੂੰ ਵੀ ਕਹਿ ਕੇ। ਖਾਲੀ ਦਾ ਮਸਲਾ ਕੋਈ ਬਹੁਤਾ ਵੱਡਾ ਨਹੀਂ ਸੀਗਾ, ਕਿਉਂਕਿ ਉਹ ਤਰਨਾਟ ਲੋਕ ਸੀਗੇ, ਜਾਇਦਾਦ ਦੇ ਮਾਲਕ ਸੀ, ਸੈਲਰ ਦੇ ਮਾਲਕ ਆ। ਇਸ ਉਹ ਆਪਦੇ ਬਲਬੂਤੇ ਤੇ ਜਿਵੇਂ ਅਮੀਰੀ ਦੇ ਦਿਖਾਉਣ ਦੇ ਮਾਰਿਆਂ ਨੇ ਉਹਨਾਂ ਨੇ ਗਰੀਬਾਂ ਨੂੰ ਦਬਾਇਆ ਗਿਆ। ਗਰੀਬ ਹੋਣ ਦਾ ਸਰਪੰਚ ਐਸਸੀ ਭਾਈਚਾਰੇ ਦਾ ਕਰਕੇ, ਕਿਉਂਕਿ ਜਿਹੜਾ ਕੋਈ ਐਸਸੀ ਭਾਈਚਾਰੇ ਦਾ ਕਿਸੇ ਵੀ ਪਾਵਰ ਦੇ ਵਿੱਚ ਆਉਂਦਾ ਬੰਦਾ ਕੋਈ, ਜਾਂ ਮੈਂਬਰ ਬਣਦਾ ਜਾਂ ਕੋਈ ਸਰਪੰਚ ਬਣਦਾ ਜਾਂ ਐਮਐਲਏ ਬਣਦਾ, ਉਹ ਤਰਨਾਟ ਲੋਕਾਂ ਨੂੰ ਢਿੱਡ ਪੀੜ ਤਾਂ ਹੁੰਦੀ ਆ ਜੀ, ਉਹਨਾਂ ਨੂੰ ਚੰਗਾ ਨਹੀਂ ਲੱਗਦਾ।
ਪਰ ਜਿਹੜਾ ਇੱਥੋਂ ਦਾ ਐਮਐਲਏ ਆ, ਉਹ ਤਾਂ ਆਪ ਦੱਸਿਆ ਜਾਂਦਾ ਵੀ ਮਜ਼ਦੂਰ ਫੈਮਿਲੀ ਚੋਂ ਆ।
ਨਹੀਂ, ਮਜ਼ਦੂਰ ਫੈਮਿਲੀ ਚੋਂ ਹੈਗਾ, ਪਰ ਪੈਸੇ ਨੂੰ ਵੇਖ ਕੇ ਹਰ ਰੰਗ ਵਟਾ ਜਾਂਦੇ ਆ ਜੀ।
ਮੈਡਮ, ਰੰਗ ਹੁੰਦੀ ਸਾਡੀ ਨਾ, ਜਿਹੜੇ ਵੱਡੇ ਲੋਕ ਹੁੰਦੇ ਆ, ਧਰਨਾੜ ਲੋਕ ਐਂ ਕਹਿੰਦੇ ਹੁੰਦੇ, ਕਹਿੰਦੇ ਛੋਟਾ ਭਾਂਡਾ ਉਛਲ ਜਾਂਦਾ, ਸਾਨੂੰ ਐਂ ਕਹਿੰਦੇ ਆ ਜੀ। ਝੇਡਾਂ ਕਰ ਦਿੰਦਾ, ਕਹਿੰਦਾ ਛੋਟਾ ਭਾਂਡਾ ਹੁੰਦਾ ਜਦੋਂ ਭਰ ਉਛਲ ਜਾਂਦਾ। ਅਨਮੋਲ ਦੀ ਵੀ ਉਹੀ ਗੱਲ ਬਣੀ ਹੈ ਜੀ, ਉਛਲ ਗਿਆ ਜੀ, ਕਿਉਂਕਿ ਬੰਦੇ ਨੂੰ ਬੰਦਾ ਸਮਝਣੋਂ ਹਟ ਗਿਆ ਜੀ। ਉਹਨੂੰ ਐ ਨਹੀਂ ਪਤਾ ਮੈਂ ਵੀ ਇਸੇ ਭਾਈਚਾਰੇ ਚ ਉੱਠਿਆ ਹੋਇਆ, ਉਹਨਾਂ ਦੇ ਮੈਂ ਵੀ ਦਿਹਾੜੀਆਂ ਕਰਕੇ ਬਣਿਆ ਹੋਇਆ, ਮੈਨੂੰ ਇਹੀ ਭਾਈਆਂ ਜਿਤਾਏ ਨੇ ਜਿਤਾਇਆ ਹੋਇਆ, ਪਰ ਉਹ ਔਕਾਤ ਭੁੱਲ ਗਿਆ ਆਪਦੀ।
ਨਹੀਂ, ਤੁਸੀਂ ਅਮੋਲਕ ਸਿੰਘ ਦੇ ਧਿਆਨ ਵਿੱਚ ਨਹੀਂ ਲਿਆਂਦਾ ਇਹ ਮਸਲਾ?
ਇਹ ਉਹ ਸਾਡੀ ਸੁਣਦੇ ਨਹੀਂ ਜੀ। ਅੱਜ 5 ਤਰੀਕ ਦੀ ਗੱਲ ਆ, 5 ਤੋਂ ਲੈ ਕੇ ਇੱਥੇ ਤੱਕ ਪਿੰਡ ਕੋਈ ਨਹੀਂ ਵੜਿਆ ਜੀ। ਵੋਟਾਂ ਵੇਲੇ ਹੀ ਆਉਂਦੇ ਆ, ਪਰ ਕੋਈ ਨਹੀਂ ਵੜਿਆ ਜੀ।
ਇੱਕ ਚੈਨਲ ਤੇ ਨਾ ਖਬਰ ਦਿਖਾਈ ਸੀ, ਉਹ ਪੱਤਰਕਾਰ ਦਾ ਮੈਂ ਨਾਂ ਤਾਂ ਨਹੀਂ ਜਾਣਦਾ, ਉਹਨੇ ਸਹੀ ਖਬਰ ਦਿਖਾਈ ਹੈ ਜਦੋਂ ਥਾਣੇ ਦੇ ਵਿੱਚ ਕੁਲਦੀਪ ਸਿੰਘ ਨੂੰ ਬੁਲਾਇਆ ਗਿਆ ਸੀਗਾ। ਸਹੀ ਮਸਲੇ ਦਾ ਲੋਕ, ਕਿਉਂਕਿ ਸਾਡੇ ਲੋਕ ਅਨਪੜ੍ਹ ਆ, ਇਹਨਾਂ ਨੂੰ ਜਲਦੀ ਛੇਤਾ ਪਤਾ ਨਹੀਂ ਲੱਗਦਾ ਵੀ ਕੀ ਮਸਲਾ ਕਿਵੇਂ ਆ ਕਿਵੇਂ ਨਹੀਂ। ਜਦੋਂ ਥਾਣੇ ਦੇ ਵਿੱਚ ਬੁਲਾਇਆ ਗਿਆ ਸੀ, ਕੋਲੇ ਐਸਐਚਓ ਦੇ ਜਦੋਂ ਪੇਸ਼ ਹੋਏ ਆ ਜਾ ਕੇ, ਇਹ ਮਸਲੇ ਦਾ ਜਦੋਂ ਉੱਥੇ ਥਾਣੇ ਦੇ ਵਿੱਚ ਚੱਲ ਰਿਹਾ ਸੀਗਾ, ਗੱਲ ਕੀ ਹੋਈ, ਉੱਥੇ ਹੋਰ ਬੰਦਾ ਉੱਠਿਆ ਕੋਈ, ਉਹਦਾ ਭਤੀਜਾ ਪੱਪੂ ਸਿੰਘ ਦਾ, ਉਹਦਾ ਭਰਾ ਉੱਠ ਕੇ ਉਹਨੂੰ ਸਰਪੰਚ ਨੂੰ ਕਹਿੰਦਾ, ਤੈਨੂੰ ਕੀ ਚਾਹੀਦਾ? ਕੀ ਉੱਥੇ ਐਸਐਚਓ ਦਾ ਹੱਕ ਨਹੀਂ ਬਣਦਾ ਸੀਗਾ ਵੀ ਤੂੰ ਪਿੱਛੇ ਹਟ ਕੇ ਬੈਠ, ਜਦੋਂ ਮੈਂ ਗੱਲ ਕਰ ਰਿਹਾ, ਮੈਂ ਇੱਥੇ ਪੇਸ਼ ਕੀਤੇ ਆਪਦੇ ਕੋਲੇ, ਗੱਲ ਕਰ ਰਹੇ ਹਾਂ ਅਸੀਂ ਪ੍ਰਸ਼ਾਸਨ ਆ।
ਪ੍ਰੋਬਲਮ ਕਿਆ ਸੀ? ਕੀ
ਉਹ ਬੰਦੇ ਨੇ ਆਪਦੇ ਪੈਸੇ ਦੇ ਰੋਹਬ ਤੇ ਜੇ ਐਸਐਚਓ ਖਰੀਦਿਆ ਹੋਇਆ ਸੀ ਤਾਂ ਸਰਪੰਚ ਨੂੰ ਉੱਥੇ ਕਿਹਾ ਵੀ ਤੈਨੂੰ ਕੀ ਚਾਹੀਦਾ। ਇਸ ਗੱਲ ਤੋਂ ਫਿਰ ਐਡਾ ਵੱਡਾ ਮਸਲਾ ਬਣਿਆ। ਜੇ ਐਸਐਚਓ ਚਾਹੁੰਦਾ ਤਾਂ ਉਹ ਬੰਦੇ ਨੂੰ ਪਿੱਛੇ ਵੀ ਹਟਾ ਸਕਦਾ ਸੀਗਾ। ਜਦੋਂ ਪੱਪੂ ਸਿੰਘ ਨੂੰ ਵੀ ਉੱਥੇ ਬੁਲਾਇਆ ਸੀ, ਪੱਪੂ ਸਿੰਘ ਦਾ ਭਰਾ ਨੇ ਸਾਰਾ ਇਹ ਵਿਵਾਦ ਖੜਾ ਕੀਤਾ। ਧਰਨਾ ਸਿਰਫ ਇਸ ਵਜ੍ਹਾ 'ਚ ਲੱਗਿਆ ਸੀਗਾ, ਆਪਾਂ ਇਹ ਨਹੀਂ ਕਹਿੰਦੇ ਵੀ ਇਹ ਗਲਤ ਆ, ਇਹ ਗਲਤ ਆ। ਧਰਨਾ ਇਸ ਵਜ੍ਹਾ 'ਚ ਲੱਗਿਆ ਸੀਗਾ ਵੀ ਜਦੋਂ ਸਰਪੰਚ ਨੂੰ ਕੁੱਟਿਆ ਗਿਆ, ਪਹਿਲਾਂ ਥਾਣੇ ਦੇ ਵਿੱਚ ਗਲ ਪਏ ਐਸਐਚਓ ਦੇ ਸਾਹਮਣੇ, ਫਿਰ ਉੱਥੇ ਜਦੋਂ ਖਾਲੀ ਵੇਖਣ ਗਏ ਮਸਲਾ, ਉੱਥੇ ਉਹਨੂੰ ਕੁੱਟਿਆ, ਫਿਰ ਇਹ ਲੋਕਾਂ ਨੇ ਧਰਨਾ ਲਾਇਆ। ਧਰਨੇ ਦੇ ਵਿੱਚ ਆ ਕੇ ਪ੍ਰਸ਼ਾਸਨ ਨੇ ਪਹਿਲ ਕੀਤੀ, ਕਿਉਂਕਿ ਪ੍ਰਸ਼ਾਸਨ ਉਹਨਾਂ ਦਾ ਖਰੀਦਿਆ ਹੋਇਆ ਸੀ, ਲਾਠੀ ਚਾਰਜ ਕਰਨਾ ਸ਼ੁਰੂ ਕੀਤਾ।
ਗੋਲੀਆਂ ਚਲਾਈਆਂ ਪਹਿਲਾਂ।
ਗੋਲੀਆਂ ਚਲਾਈਆਂ। ਗੋਲੀਆਂ ਵੀਡੀਓ ਦੇ ਵਿੱਚ ਵੀ ਤੁਸੀਂ ਆਮ ਵੇਖੀਆਂ ਹੋਣਗੀਆਂ ਵੀ ਉਹ ਖੜ ਕੇ ਘਰ ਦੇ ਮੂਹਰੇ ਆਪਦੇ ਫਾਇਰ ਕਰੀ ਜਾਂਦੇ ਕੋਈ ਚਵਾਰੇ ਤੇ, ਇੱਕ ਕਹੀ ਜਾਂਦਾ ਵੀ ਤੁਸੀਂ ਮਾਰ ਗੋਲੀ, ਸਿੱਧੀ ਮਾਰ, ਇਹਨਾਂ ਦੇ ਸਿਰ 'ਚ ਮਾਰ। ਪ੍ਰਸ਼ਾਸਨ ਵਾਲੇ 15 ਜਾਣੇ ਕੋਲੇ ਖੜੇ ਆ, ਕਿ ਉਹ ਫਾਇਰ ਵਾਲਿਆਂ ਨੂੰ ਤਾਂ ਰੋਕ ਨਹੀਂ ਸਕਦੇ? ਰੋਕਣ ਦਾ ਹੱਕ ਬਣਦਾ। ਜੇ ਪ੍ਰਸ਼ਾਸਨ ਵਿਕਿਆ ਹੋਇਆ, ਇੱਥੋਂ ਦਾ ਐਸਐਚਓ ਵਿਕਿਆ ਹੋਇਆ, ਮੈਂ ਤਾਂ ਕਹਿੰਦਾ ਐਸਐਸਪੀ ਵਿਕਿਆ ਹੋਇਆ, ਤਾਂ ਐਡਾ ਵੱਡਾ ਕਾਂਡ ਹੋਇਆ ਇਸ ਪਿੰਡ ਦੇ ਵਿੱਚ। ਕਿਉਂਕਿ ਗਰੀਬਾਂ ਨੂੰ ਹਰ ਥਾਂ, ਕੱਲੇ ਚੰਦਭਾਨ ਦੇ ਵਿੱਚ ਨਹੀਂ, ਹਰ ਥਾਂ ਹੀ ਪੂਰੇ ਪੰਜਾਬ 'ਚ ਗਰੀਬਾਂ ਨੂੰ ਸਾਡਿਆਂ ਨੂੰ ਲਤਾੜਿਆ ਜਾਂਦਾ ਤਰਨਾਟ ਲੋਕਾਂ ਨੂੰ। ਕਿਉਂਕਿ ਸਾਡੇ ਗਰੀਬ ਤਾਂ ਵੋਟਾਂ ਵੇਲੇ ਯਾਦ ਆਉਂਦੇ ਆ, ਵੋਟਾਂ ਵੇਲੇ ਗਰੀਬਾਂ ਨੂੰ ਪੁੱਛਿਆ ਜਾਂਦਾ, ਪਰ ਉਦੋਂ ਪਹਿਲਾਂ ਬਸ ਵੋਟਾਂ ਲੈ ਕੇ ਉਦੋਂ ਬਾਅਦ ਸਾਡੇ ਨਾਲ ਧੱਕਾ ਹੀ ਹੁੰਦਾ ਹਰ ਥਾਂ ਹੀ। ਇਕੱਲੇ ਸਾਡੇ ਚੰਦਭਾਨ ਦੇ ਵਿੱਚ ਨਹੀਂ ਹੋ ਰਿਹਾ ਇਹ, ਹਰ ਥਾਂ ਹੀ, ਕਿਤੇ ਜੀਰੇ, ਕਿਤੇ ਕਿਤੇ ਕੋਈ ਕਿਤੇ ਮਸਲਾ ਹੁੰਦਾ, ਸਾਡੇ ਗਰੀਬਾਂ ਦੀ ਸੁਣੀ ਨਹੀਂ ਜਾਂਦੀ। ਤਕੜੇ ਲੋਕ ਪੈਸੇ ਨਾਲ ਦਬਾ ਲੈਂਦੇ ਆ ਸਾਡੇ ਗਰੀਬਾਂ ਨੂੰ।
ਅੱਛਾ ਵੀਰੇ, ਪ੍ਰਸ਼ਾਸਨ ਵਾਰ-ਵਾਰ ਇਹ ਕਹਿ ਰਿਹਾ ਕਿ ਉਹਨਾਂ ਲੋਕਾਂ ਨੇ ਜਦੋਂ ਪਹਿਲ ਕਰਤੀ, ਸਾਡੇ ਤੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰਤੇ, ਤਾਂ ਫੇਰ ਅਸੀਂ ਵੀ ਮਤਲਬ ਕੀਤਾ।
ਨਹੀਂ, ਪਹਿਲ ਪ੍ਰਸ਼ਾਸਨ ਨੇ ਧਰਨਾ ਚੁਕਾਉਣ ਦੀ ਕੀਤੀ। ਪੱਪੂ ਸਿੰਘ ਵੱਲੋਂ ਮੰਨ ਕੇ ਚੱਲੋ ਵੀ ਪ੍ਰਸ਼ਾਸਨ ਖਰੀਦਿਆ ਗਿਆ, ਪ੍ਰਸ਼ਾਸਨ ਨੂੰ ਮੰਨ ਕੇ ਚੱਲੋ ਵੀ ਐਮਐਲਏ ਦਾ
ਧਰਨਾ ਚੁਕਾਉਣ ਦੀ ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ, ਤੁਹਾਡਾ ਮਸਲਾ ਨਹੀਂ ਹੱਲ ਕੀਤਾ ਉੱਥੇ ਪ੍ਰਸ਼ਾਸਨ ਨੇ ਆ ਕੇ?
ਮਸਲਾ ਤਾਂ ਪ੍ਰਸ਼ਾਸਨ ਨੇ ਜੇ ਮਸਲਾ ਹੱਲ ਕਰਨਾ ਹੁੰਦਾ, ਜੇ ਐਮਐਲਏ ਨੇ ਮਸਲਾ ਜਦੋਂ ਮਹੀਨਾ ਪਹਿਲਾਂ ਧਿਆਨ ਦੇ ਵਿੱਚ ਐਮਐਲਏ ਦੇ ਆ ਗਿਆ, ਜਦੋਂ ਇੱਥੇ ਲਾਇਬ੍ਰੇਰੀ ਦਾ ਉਹ ਉਦਘਾਟਨ ਕਰਨ ਵਾਸਤੇ ਆਇਆ 5 ਜਨਵਰੀ ਨੂੰ, ਜਦੋਂ ਉਹਦੇ ਧਿਆਨ 'ਚ ਆ ਗਿਆ, ਜਦੋਂ ਉਹਨੇ ਜੇਈ ਸੈਕਟਰੀ ਮੌਕਾ ਵੇਖਣ ਵਾਸਤੇ ਘੱਲਤਾ, ਪੱਪੂ ਸਿੰਘ ਨੇ ਖੁਦ ਗੱਲ ਤੋਰੀ ਸੀ ਇਹ ਇਸ ਖਾਲੀ ਦੇ ਮਸਲੇ ਦੀ। ਜਦੋਂ ਉਹਨੇ ਮੁਲਾਜ਼ਮ ਫਿਰ ਘੱਲ ਤੇ, ਫਿਰ ਉਸ ਤੋਂ ਬਾਅਦ ਕਿਉਂ ਇਹ ਵਿਵਾਦ ਬਣਦਾ? ਉਹਨੂੰ ਲੱਗਿਆ ਵੀ ਮੇਰੇ ਕੋਠੀਆਂ ਦੇ ਮੂਹਰ ਦੀ ਪਾਣੀ ਲੰਘੂਗਾ, ਨਾਲੇ ਉਹਨਾਂ ਦਾ ਹੀ ਪਾਣੀ ਆ। ਪਾਣੀ ਤਾਂ ਜਿੱਧਰ ਜਾਣਾ ਜੀ ਉੱਧਰ ਹੀ ਜਾਣਾ।
ਨਹੀਂ, ਤੁਹਾਡਾ ਇਹ ਕਹਿਣਾ ਹੈ ਕਿ ਵੀ ਗੰਦਾ ਪਾਣੀ ਜਾਣ ਬੁੱਝ ਕੇ ਆਪਦੇ ਘਰ ਅੱਗੋਂ ਦੀ ਲੰਘਾਉਣ ਦੀ ਬਜਾਏ ਮਜ਼ਦੂਰਾਂ ਦੇ ਵਿਹੜਿਆਂ ਵਿੱਚੋਂ ਲੰਘਾਇਆ ਜਾ ਰਿਹਾ।
ਹਾਂਜੀ, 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 ਇਹ ਗੱਲ ਆ। ਹਾਂ ਵੀ ਇਹ ਗੰਦਾ ਪਾਣੀ ਜਿਹੜਾ ਸੀਵਰੇਜ ਦਾ ਵੀ ਇੱਧਰ ਦੀ ਲੰਘਾਇਆ ਜਾਵੇ ਪਾਣੀ।
ਕੀ ਪਤਾ ਨੇੜੇ ਪੈਂਦਾ ਹੋਵੇ ਤੁਹਾਡੇ ਪਾਸੇ ਦੀ, ਤਾਂ ਉਹ ਲੰਘਾਉਣਾ ਚਾਹੁੰਦੇ ਹੋਣ।
ਪਾਣੀ ਪਹਿਲ ਤੋਂ ਵੀ ਉੱਧਰ ਹੀ ਜਾਂਦਾ ਸੀਗਾ ਜੀ। ਹੁਣ ਉਹ ਆਏ ਆ ਵੀ ਉਹਨਾਂ ਦੇ ਬੈਂਕ ਬਣੀ ਆ ਆਪਦੇ ਘਰੇ।
ਜੀ ਖਾਲਾ
ਇੱਕ ਕੋਠੀਆਂ ਬਣੀਆਂ ਉਹਨਾਂ ਦੀਆਂ, ਮੰਨ ਲਓ ਉੱਥੇ ਪੱਕਾ ਖਾਲਾ ਬਣਿਆ ਹੋਇਆ, ਜਿੱਥੋਂ ਦੀ ਪਾਣੀ ਪਹਿਲਾਂ ਦੀ ਜਾਂਦਾ, ਉਹ ਪੱਕਾ ਖਾਲਾ ਪਹਿਲਾਂ ਦਾ ਹੀ ਬਣਿਆ ਹੋਇਆ ਜੀ, ਪਹਿਲਾਂ ਤੋਂ ਪਾਣੀ ਜਾਂਦਾ, ਕੋਈ ਨਵਾਂ ਤਾਂ ਹੋ ਨਹੀਂ ਰਿਹਾ।
ਐਂ ਤਾਂ ਨਹੀਂਗਾ ਵੀ ਇੱਧਰ ਤੁਹਾਡੇ ਘਰਾਂ ਵੱਲ ਦੀ ਵਾਇਆ ਘੱਟ ਪੈਂਦਾ ਹੋਵੇ ਤੇ ਦੂਜੇ ਪਾਸੇ ਦੀ ਵੱਧ ਪੈਂਦਾ ਹੋਵੇ, ਉਹ ਤਾਂ ਕਰਕੇ ਕਹਿੰਦੇ ਹੋਣ?
ਨਹੀਂ ਜੀ, ਨਹੀਂ, ਜਦੋਂ
ਵੱਧ ਜਗ੍ਹਾ ਪੈਂਦੀ ਹੈ ਜੀ, ਮੰਨ ਕੇ ਚਲੋ ਇਧਰ ਕੁਲਦੀਪ ਵਾਲੀ ਸਾਈਡ ਤੇ ਜੀ, ਕਿੱਧਰੋਂ ਮੁੜ ਕੇ ਪਾਣੀ ਆਊਗਾ? ਵਾਟਰ ਬਾਕਸ ਦੀ ਸਾਈਡ ਤੋਂ ਕਿੱਧਰੋਂ ਆਊਗਾ? ਤੇ ਉੱਥੋਂ ਸਿੱਧਾ ਬੈਂਕ ਨੂੰ ਸਿੱਧਾ ਪਾਣੀ ਜਾਂਦਾ ਤਾਂ ਘਰ ਦਾ ਜੀ।
ਮਜ਼ਦੂਰਾਂ ਦੇ ਵਿਹੜਿਆਂ ਵਿੱਚ ਦੀ ਵੱਧ ਜਗ੍ਹਾ ਪੈਂਦੀ ਹੈ, ਵਾਇਆ ਵੱਧ ਪੈਂਦਾ ਤੇ ਉਹਨਾਂ ਵਾਲੇ ਪਾਸੇ ਦੀ ਘੱਟ
ਪੈਂਦਾ ਜੀ। ਘੱਟ ਪੈਂਦਾ ਜੀ। ਕਹਿੰਦਾ ਬੈਂਕ ਤੋਂ ਲੈ ਕੇ ਸਿੱਧਾ ਘਰ ਨੂੰ ਅੱਡੇ ਤੱਕ ਹੀ ਆਉਣਾ ਜੀ। ਠੀਕ ਹੈ ਜੀ। ਨੰਬਰ 2 ਤੇ ਇਧਰੋਂ ਵਲ ਕੇ ਪਾਣੀ ਆਊਗਾ, ਕੁਲਦੀਪ ਸਰਪੰਚ ਦੇ ਬਾਹਰ ਮੂਹਰੇ ਤੇ ਜਾਊਗਾ ਜੀ। ਕਿੰਨੇ ਘੱਟੋ ਘੱਟ ਫਾਸਲਾ ਘੱਟੋ ਜੇ ਤੁਰ ਕੇ ਵੀ ਪਵੇ ਜੇ ਨਾ ਨਾ ਭਲਾ 15-20 ਮਿੰਟ ਲੱਗ ਸਕਦੇ ਜੀ ਉਧਰੋਂ ਅੱਡੇ ਤੋਂ ਤੁਰ ਕੇ ਉਹਨੇ ਕੁਲਦੀਪ ਸਿੰਘ ਦੇ ਘਰ ਤਾਈਂ ਜੀ। ਤੇ ਉਹਦਾ ਪਾਣੀ ਦਾ ਰਫ਼ਤਾਰ ਨਾਲ ਹੌਲੀ ਹੌਲੀ ਆਊਗਾ ਜੀ। ਇਹ ਪਰ ਪੱਪੂ ਨਹੀਂ ਜੈਸੀ, ਉਹਦੇ ਰੈਂਪ ਬਣੇ ਵੇ ਆ ਗੱਡੀਆਂ ਚੜਾਉਣ ਵਾਲੇ ਤੇ ਖਾਲੇ ਉਹਨੇ ਢੱਕ ਤੇ, ਉਹਨੂੰ ਇਹ ਮੇਰੀ ਪੱਟ ਖੋਹਣਾ ਹੋ ਜੇ, ਮੇਰਾ ਨੁਕਸਾਨ ਹੋ ਜੇ, ਚੌਧਰ ਦੇ ਮਾਰੇ ਨੇ ਸਾਰਾ ਕੁਝ ਗੱਡੀਆਂ ਖਲਿਆਰ ਦੇ ਮਾਰੇ ਨੇ, ਮੈਂ VIP ਆ, ਮੈਂ ਧਰਧਾੜ ਲੋਟ ਆ, ਕਹਿਣਾ ਉਹਨੇ ਕਰਕੇ ਉਹ ਸਾਰਾ ਕੁਝ ਬੰਦ ਕਰਤਾ ਤੇ ਇੱਧਰ ਦੀ ਪਵਾਉਂਦਾ ਸੀ ਤੇ ਧੱਕਾ ਕਰਦਾ ਸੀ।
ਪੰਚਾਇਤ ਜੀ ਸਰਕਾਰ ਦਾ ਡੰਡਾ ਹੁੰਦੀ ਆ। ਪੰਚਾਇਤ ਸਰਕਾਰ ਦਾ ਡੰਡਾ ਹੁੰਦੀ ਹੈ। ਜੇ ਪੰਚਾਇਤ ਤੋਂ ਮਸਲਾ ਨਹੀਂ ਹੱਲ ਹੁੰਦਾ, ਬੀਡੀਓ, ਸੈਕਟਰੀ ਜੋ ਵੀ ਜਿਹਦੇ ਕੋਲੇ ਜਾਂਦਾ, ਏਡੀਸੀ ਕੋਲੇ ਮਸਲਾ ਜਾਂਦਾ ਜਾਂ ਡੀਸੀ ਕੋਲੇ ਜਾਂਦਾ, ਮਸਲਾ ਹੱਲ ਕਰਨਾ ਹੋਵੇ ਤਾਂ ਕੋਈ ਬਹੁਤਾ ਵੱਡਾ ਮਸਲਾ ਨਹੀਂ ਸੀਗਾ ਇਹ, ਕਿਉਂਕਿ ਜਦੋਂ ਸਾਡੇ ਛੋਟੇ ਮਸਲੇ ਨਹੀਂ ਹੱਲ ਹੋ ਰਹੇ ਨਿਕੰਮੀ ਸਰਕਾਰ ਤੋਂ, ਅਸੀਂ ਤਾਂ ਨਿਕੰਮੀ ਸਰਕਾਰ ਹੀ ਕਵਾਂਗੇ। ਜਦੋਂ ਛੋਟੇ ਮਸਲੇ ਨਹੀਂ ਹੱਲ ਹੋ ਰਹੇ ਤਾਂ ਪੰਜਾਬ ਦੇ ਤਾਂ ਬਹੁਤ ਵੱਡੇ ਮਸਲੇ ਪਏ ਆ, ਇਹ ਕਿੱਥੋਂ ਹੱਲ ਹੋਣਗੇ ਜੀ?
ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਜੀ, ਇਹ ਸਰਕਾਰਾਂ ਜਿਹੜੀਆਂ ਨੇ ਪੰਚਾਇਤਾਂ ਬਣਾਉਂਦੀਆਂ ਆਉਂਦੀਆਂ, ਪੰਚਾਇਤਾਂ ਨੂੰ ਉਲਝਾ ਲੈਂਦੇ ਆ ਜੀ, ਪਿੰਡਾਂ ਨੂੰ ਉਲਝਾ ਲੈਂਦੇ ਆ। ਹੁਣ ਜਿਵੇਂ ਉਲਝਾ ਲਿਆ, ਪਿਛਲੇ ਲਾਲੀ ਸਰਦਾਰ ਸੀ ਸਾਡੇ, ਹਰਜਿੰਦਰ ਸਿੰਘ ਲਾਲੀ ਸਰਦਾਰ ਸੀ, ਇਹ ਤੋਂ ਪਹਿਲਾਂ ਉਹ ਗੁਰਮੇਲ ਕੇ ਸੀ ਜੀ, ਠੀਕ ਹੈ ਜੀ, ਫਿਰ ਜਸਵੀਰ ਸਰਪੰਚ ਬਣਦਾ, ਕੱਲਰ ਸਿੰਘ ਬਣਦਾ ਸਰਪੰਚ। ਆਈ ਵਾਰ ਕਿੰਨਾ ਕੁ ਹੁੰਦਾ ਸਰਪੰਚ? ਸਾਡੇ ਪਿੰਡ ਵਿੱਚ ਦੀ ਸਹੂਲਤ ਸਾਡੇ ਪਿੰਡ ਸਾਰੇ ਪੰਜਾਬ ਨੂੰ ਵੱਧ ਆ, ਡਰੈਨ ਕੋਲ ਦੀ ਆ, ਰੇਲਵੇ ਆ, ਦਿੱਲੀ ਤੋਂ ਲੈ ਕੇ ਤਾਂ ਅੰਮ੍ਰਿਤਸਰ ਤੱਕ ਜਾਣ ਆਉਣ ਦਾ ਬੱਸ ਆ ਜੀ ਸਫ਼ਰ, ਠੀਕ ਹੈ, ਏਡੀ ਵੱਡੀ ਸਹੂਲਤ ਕਿਤੇ ਨਹੀਂ।
ਹਾਂਜੀ ਹਾਂਜੀ।
ਆਏ ਵਾਰ ਪੰਚਾਇਤਾਂ ਨੂੰ ਗਲੀਆਂ ਨਾਲਿਆਂ ਚ ਉਲਝਾਇਆ ਜਾਂਦਾ ਪਾਣੀ ਵਿੱਚ ਹੀ। ਜੇ ਹੁੰਦਾ ਤਾਂ ਪੰਚਾਇਤ ਇੱਕ ਵਾਰੀ ਕਰੋੜਾਂ ਰੁਪਇਆ ਲਾ ਕੇ ਕਿੰਨਾ ਵੀ ਲੱਗਿਆ, ਇੱਕ ਪੰਚਾਇਤ 'ਚ ਹੀ ਹੱਲ ਹੋ ਜਾਊਗਾ। ਠੀਕ ਹੈ ਜੀ। ਇਹ ਆਈ ਵਾਰ ਉਲਝਾ ਲਾਲੀ ਨੇ ਵੀ ਨਹੀਂ ਕੀਤਾ ਕੋਈ ਪ੍ਰਬੰਧ ਜੀ। ਠੀਕ ਹੈ ਜੀ, ਪੈਸੇ ਆਏ ਆਪਣੇ ਪਤਾ ਖਾਧੇ ਆ ਕਿ ਲਾਏ ਆ। ਠੀਕ ਹੈ ਜੀ, ਇਹ ਕੀ ਫਿਰ ਇਹੀ ਪਾਣੀ ਦੇ ਮਸਲੇ, ਕਿਉਂਕਿ 5 ਸਾਲ ਇਹਦੇ ਵੀ ਐਂ ਉਲਝਣੇ ਹੋਣੀ। ਹੁਣ ਨੌਜਵਾਨ ਮੁੰਡਾ ਉੱਠੇ ਜੀ, ਜੰਗ ਬਰਾਡਾ ਇੱਕ, ਠੀਕ ਹੈ ਜੀ, ਪਿਛਲੇ ਲੋਕ ਅਨਪੜ੍ਹ ਲੋਕ ਸੀ, ਭੋਲੇ ਭਾਲੇ ਸੀ, ਆਪਦੇ ਮਗਰ ਤੋਰੀ ਫਿਰਦੇ ਸੀ। ਹੁਣ ਲੋਕਾਂ ਦੀ ਆਵਾਜ਼ ਹੋਈ, ਯੂਥ ਉੱਠਿਆ ਨਵਾਂ, ਉਹਨੂੰ ਬਣਾਇਆ ਪਿੰਡ ਨੇ, ਸਾਰੇ ਨੇ ਬਣਾਇਆ। ਯੂਥ ਨੇ ਇਹਦੇ ਕੰਮ ਦਾ ਪਹਿਲਾਂ ਨਰਕ ਵੱਢਣ ਦੀ ਕੋਸ਼ਿਸ਼ ਕੀਤੀ, ਆਪਾਂ ਪਾਣੀ ਦੀ ਸਮੱਸਿਆ ਹੀ ਮੁਕਾ ਜੇ। ਇਹ ਮੁਕਾ ਕੇ ਆਪਣੇ ਪਿੰਡ ਵਿੱਚ ਵੱਡੀਆਂ ਪਾਈਪਾਂ ਪਾਜੇ, ਪਾਈਪਾਂ ਪਾ ਕੇ ਸੀਵਰੇਜ ਡਰੇਨ 'ਚ ਪਾਣੀ ਪਾਜੇ, ਲੋਕਾਂ ਦਾ ਲੜਾਈ ਝਗੜੇ ਹਰ ਵੇਲੇ ਮਿਟਾਈ ਦੇਜੇ, ਆਉਣ ਵਾਲੀ ਪੀੜ੍ਹੀ ਨੂੰ ਕੋਈ ਕਹਿਣ ਦਾ ਭਾਈ ਹਰਜਾਨਾ ਨਾ ਭੁਗਤਣਾ ਪਵੇ, ਹਰਜਾਨਾ ਨਾ ਭੁਗਤਣਾ ਪਵੇ। ਇਹ ਕਹਿੰਦਾ ਪਾ ਨਹੀਂ ਚਾਹੁੰਦੇ, ਤਰਨਾਟ ਲੋਕ ਨਹੀਂ ਚਾਹੁੰਦੇ ਸੀ, ਗਮਦੂਰ ਸਿੰਘ ਪੱਪੂ ਨਹੀਂ ਚਾਹੁੰਦਾ ਸੀ, ਐਮਐਲਏ ਅਨਮੋਲ ਨਹੀਂ ਚਾਹੁੰਦਾ ਸੀ, ਠੀਕ ਹੈ ਜੀ, ਐਸਐਚਓ ਨਹੀਂ ਚਾਹੁੰਦਾ ਸੀ, ਐਸਐਸਪੀ ਨਹੀਂ ਚਾਹੁੰਦੇ, ਕੋਈ ਵੀ ਨਹੀਂ ਚਾਹੁੰਦੇ, ਸਰਦਾਰ ਭਗਵੰਤ ਮਾਨ ਸਿੰਘ ਵੀ ਨਹੀਂ ਚਾਹੁੰਦਾ ਸੀ, ਕਿਉਂਕਿ ਸਾਨੂੰ ਤਾਂ ਗਲੀਆਂ ਨਾਲੀਆਂ 'ਚ ਹੀ ਉਲਝਾਈ ਫਿਰਦਾ ਸੀ। ਹੁਣ ਯੂਥ ਨੇ ਉੱਠਣ ਦੀ ਕੋਸ਼ਿਸ਼ ਕੀਤੀ, ਨੌਜਵਾਨ ਮੁੰਡੇ ਨੇ ਉੱਠਣ ਦੀ ਕੋਸ਼ਿਸ਼ ਕੀਤੀ, ਉਹ ਆਜ਼ਾਦ ਸੀ, ਕਿਸੇ ਪਾਰਟੀ ਦਾ ਦਬਾਅ ਨਹੀਂ ਸੀ। ਸਰਕਾਰ ਦੇ ਪ੍ਰੈਸ਼ਰ ਪਾ ਕੇ ਉਹ ਧੱਕੇ ਨਾਲ ਗ੍ਰਾਂਟ ਲੈ ਕੇ ਤੇ ਪਿੰਡ ਦਾ ਹੱਲ ਕਰਵਾਉਣਾ ਚਾਹੁੰਦੀ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਦਬਾਉਣ ਦੀ ਕੋਸ਼ਿਸ਼ ਕੀਤੀ। ਤੁਸੀਂ ਆਪ ਹੀ ਵੇਖੋ ਪਿੰਡ ਦਾ। ਇੱਕ ਗੱਲ ਹੋਰ ਮੈਡਮ ਜੀ, ਇਹ ਗੱਲਾਂ ਸਾਰੀਆਂ ਵਿੱਚ ਜੇ ਅਸੀਂ ਮੰਨਦੇ ਹਾਂ ਸਾਰਾ ਪਿੰਡ, ਉਹ ਛੱਡੋ ਗੱਲਾਂ, ਧਰਨੇ ਵਿੱਚ ਆ ਜਾਂਦੇ ਹਾਂ। ਧਰਨੇ ਵਿੱਚ ਅਸੀਂ ਪਹੁੰਚ ਗਏ, ਸਾਰਾ ਪਿੰਡ ਪਹੁੰਚ ਗਿਆ, ਘਰ ਬਾਰ ਤਾਂ ਨਹੀਂ ਕਿਸੇ ਦਾ ਪਹੁੰਚਿਆ।
ਘਰ-ਬਾਰ ਪਹੁੰਚਿਆ, ਬੰਦੇ ਸਾਡੇ ਨਜਾਇਜ਼ ਚੱਕੇ ਕੰਮਾਂ ਕਾਰਾਂ ਤੋਂ ਆਉਂਦੇ, ਠੀਕ ਹੈ ਜੀ। ਉਹਦੇ ਵਿੱਚੋਂ ਜੀ ਘਰ-ਬਾਰ ਕਿਸੇ ਨਾ ਤਾਂ ਕਿਸੇ ਗੇਟ ਪਹੁੰਚਿਆ, ਨਾ ਕਿਸੇ ਦੀ ਫਰਿੱਜ ਪਹੁੰਚੀ ਉੱਥੇ, ਨਾ ਕੋਈ। ਪ੍ਰਸ਼ਾਸਨ ਨੇ ਇਹ ਕੀ ਕੀਤਾ ਜੀ?
ਕੀ ਕੀਤਾ?
ਸਾਰਿਆਂ ਦੇ ਘਰ ਭੰਨਤੇ ਜੀ, ਸਾਰਿਆਂ ਦੇ ਗੇਟ ਭੰਨਤੇ। ਕੱਲੀ ਕੱਲੀ ਰਿਪੋਰਟ ਤੁਹਾਨੂੰ ਇਸੇ ਵਿੱਚ ਹੀ ਦਿਖਾਵਾਂਗੇ ਜੀ ਅੱਜ ਹੀ। ਤੁਸੀਂ ਬੇਨਤੀ ਇਹੀ ਆ, ਕੱਲੀ ਕੱਲੀ ਰਿਪੋਰਟ ਦਿਖਾਉਣੀ ਆ, ਓਹਲਾ ਕੋਈ ਨਹੀਂ ਰੱਖਣਾ। ਸੱਚ ਦੀ ਆਵਾਜ਼ ਕਹਿਣ ਦਾ ਭਾਵ ਸੈਂਟਰ ਤੱਕ ਪਹੁੰਚਣੀ ਚਾਹੀਦੀ। ਸਰਦਾਰ ਭਗਵੰਤ ਸਿੰਘ ਆਪਾਂ ਇਹਨਾਂ ਸਾਰੇ ਰਲੇ ਹੋਣਗੇ, ਮਿਲੀ ਭੁਗਤ ਹੋਊਗੀ, ਚੋਰਾਂ ਨਾਲ ਕੁੱਤਾ ਆਪਾਂ ਇਹਨਾਂ ਰਲੀ ਹੋਊਗੀ। ਕਹਿਣ ਦਾ ਭਾਵ ਜੀ, ਕੋਈ ਸੱਚੇ ਇਮਾਨਦਾਰ ਅਫਸਰ ਵੀ ਬੈਠੇ ਆ, ਆਪਾਂ ਉਹਨਾਂ ਤੱਕ ਆਵਾਜ਼ ਪਹੁੰਚਾਉਣਾ ਚਾਹੁੰਦੀ ਆ। ਗਰੀਬਾਂ ਦਾ ਪਹਿਲਾਂ ਘਰ ਵੇਖੋ, ਘਰ ਦਿਖਾ ਕੇ ਕੁਲਦੀਪ ਦਾ ਚੱਲ ਕੁੱਟਤਾ, ਵਾਈਫ ਕੁੱਟਤੀ, ਬੱਚੇ ਕੁੱਟਤੇ, ਕੁਛ ਕਰਤੇ, ਉਹਦੇ ਕਹਿਣ ਤੇ ਹੋ ਗਿਆ ਸਾਰਾ ਕੁਛ, ਠੀਕ ਹੈ ਜੀ। ਉਹਦੇ ਗੱਡੀ ਭੰਨਤੀ ਉਹਦੀ ਘਰੇ ਖੜੀ, ਉਹਦੀ ਪ੍ਰੈਸ ਭੰਨਤੀ, ਫਰਿੱਜ ਭੰਨਤੀ, ਸਿਲੰਡਰ ਚੋਰੀ ਹੋ ਗਿਆ, ਲੈਟਰਿਨ ਬਾਥਰੂਮ। ਉਹਨਾਂ ਦਾ ਕੀ ਕਸੂਰ ਸੀ? ਉਹ ਕਿਹੜਾ ਧਰਨੇ ਵਿੱਚ ਗਏ ਸੀ ਜੀ? ਪ੍ਰਸ਼ਾਸਨ ਇਹ ਤਾਂ ਸੋਚਣਾ ਚਾਹੀਦਾ ਸੀ। ਹੁਣ ਅਸੀਂ ਤਾਂ ਦਿਸ ਗਏ, ਗਰੀਬ ਹਨੱਕੇ ਦਿਸ ਗਏ ਜੀ, ਪਰ ਘਰ ਦਾ ਤਾਂ ਕੋਈ ਕਸੂਰ ਨਹੀਂ। ਇਹੀ ਅਪੀਲ ਹੈ ਜੀ, ਤੁਸੀਂ ਸੱਚ ਦੀ ਆਵਾਜ਼ ਤੇ ਆਏ ਹੋਏ ਆ, ਉਸ ਹਿਸਾਬ ਨਾਲ ਤੁਸੀਂ ਸਾਡਾ
ਪੰਜ ਘਰ ਪ੍ਰਸ਼ਾਸਨ ਨੇ ਇੱਥੇ ਨਾਲ ਆ ਕੇ ਆਵੇ, ਆਪਣੇ ਨੇੜੇ ਹੀ ਆ ਜੀ ਘਰ। ਪ੍ਰਸ਼ਾਸਨ ਨੇ ਨਾਲ ਪੱਪੂ ਦੇ ਗੁੰਡੇ ਆਏ, ਉਹਨਾਂ ਨੇ ਨਾਲ ਪ੍ਰਸ਼ਾਸਨ ਦੇ ਆ ਕੇ ਇਹ ਘਰ ਭੰਨਿਆ। ਉੱਥੇ ਲੋਕਾਂ ਨੂੰ, ਬੁੜੀਆਂ ਨੂੰ ਵੀ ਕੁੱਟਿਆ ਗਿਆ।
ਪੱਪੂ ਕੌਣ?
ਪੱਪੂ ਜਿਹਦੇ ਨਾਲ ਮੇਨ ਗਮਦੂਰ ਸਿੰਘ ਉਹ ਨਾਲ ਆਇਆ ਪ੍ਰਸ਼ਾਸਨ ਦੇ, ਉਹਦੇ ਗੁੰਡੇ ਆਏ ਆ ਨਾਲ ਆ ਕੇ ਕਿ ਪ੍ਰਸ਼ਾਸਨ ਰੋਕ ਨਹੀਂ ਸਕਦਾ?
ਤਰਨਾੜ ਲੋਕ ਜੀ।
ਜੇ ਉਹਨਾਂ ਨੇ ਕੋਈ ਬੰਦੇ ਫੜ ਕੇ ਗ੍ਰਿਫਤਾਰ ਕਰਨੇ ਆ, ਕਾਨੂੰਨ ਦਾ ਹੱਕ ਇਹੀ ਬਣਦਾ ਪ੍ਰਸ਼ਾਸਨ ਦਾ ਵੀ ਜੇ ਕੋਈ ਗਲਤ ਆ ਤਾਂ ਉਹਨੂੰ ਫੜ ਕੇ ਗ੍ਰਿਫਤਾਰ ਕਰੋ, ਜਾ ਕੇ ਹਵਾਲਾਤ 'ਚ ਦੇ ਦਿਓ। ਪਰ ਜਿਹੜਾ ਘਰ ਦੇ ਵਿੱਚ ਨੁਕਸਾਨ ਕਰਨਾ ਨਾਲ ਆ ਕੇ ਆਮ ਗੁੰਡਿਆਂ ਨੇ, ਸਿਵਲ ਨੇ, ਉਹ ਠੀਕ ਨਹੀਂ ਜੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਸਾਡੀ ਮੰਗ ਇਹ ਬਣਦੀ ਆ, ਬੱਚੇ ਜਿਹੜੇ ਫੜੇ ਹੋਏ ਆ ਨਿਰਦੋਸ਼, ਤੇ ਸਣੇ ਸਰਪੰਚ ਨਿਰਦੋਸ਼ ਹੈ ਜੀ, ਉਹਨਾਂ ਨੂੰ ਬਰੀ ਕੀਤਾ ਜਾਵੇ। ਉਹਨਾਂ ਜਿੰਨਾ ਮੁਆਵਜ਼ਾ ਬਣਦਾ, ਕੱਲੀ ਕੱਲੀ ਚੀਜ਼ ਦਾ ਸਾਡੇ ਕੋਲੇ ਅਫਸਰਸ਼ਾਹੀ ਆਏ ਸੀ, ਉਹ ਕਹਿੰਦੇ ਸਾਡੇ ਯੂਨੀਅਨ ਦੇ ਪ੍ਰਧਾਨ ਹੀ ਪਹੁੰਚੇ, ਕੱਲੀ ਕੱਲੀ ਚੀਜ਼ ਦੀ ਡਿਟੇਲ ਦਿਓ, ਜਿੰਨਾ ਖਰਚਾ ਹੋਇਆ, ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਆ ਜੀ। ਕਿਉਂਕਿ ਇਹ ਜਿਹਦੇ ਕੋਈ ਆਪਾਂ ਕਹਿੰਦੇ ਕੁਦਰਤੀ ਆਫਤ ਆ, ਜ਼ਿਮੀਂਦਾਰਾਂ ਭੈਣ ਭਰਾਵਾਂ ਚੱਲ ਗੁੱਸਾ ਵੀ ਲੱਗੂ ਕਿਸੇ ਨੂੰ ਵੀਡੀਓ 'ਚ, ਕੋਈ ਆਫਤ ਆ ਜੇ ਕੁਦਰਤੀ, ਕਹਿੰਦੇ ਗੜੇ ਪੈ ਗਏ, ਸਾਨੂੰ ਫਸਲ ਦੇ ਮੁਆਵਜ਼ਾ ਦਿਓ, ਠੀਕ ਹੈ ਜੀ। ਕੋਈ ਝੋਨੇ ਵੇਲੇ ਆ ਗਈ, ਕਣਕ ਵੇਲੇ ਉਹਦੇ ਧਰਨੇ ਲਾਉਂਦੇ ਆ, ਉਸ ਦਾ ਹੋ ਗਈ। ਹੁਣ ਅਸੀਂ ਤੇ ਆਪ ਇਹ ਮੁਆਵਜ਼ਾ ਮੰਗਦੇ ਉਹਨਾਂ ਦੇ ਘਰ ਦਾ ਖਰਚਾ। ਅਸੀਂ ਤਾਂ ਦਿਹਾੜੀ ਦਾ 500-300 ਦਿਹਾੜੀ ਲਾਉਣ ਵਾਲੇ ਆ।
ਇਨਸਾਫ ਹੋਵੇ।
300 ਰੁਪਏ ਦਿਹਾੜੀ ਲਾਉਣ ਵਾਲੇ ਆ ਜੀ।
ਇਨਸਾਫ ਹੋਣਾ ਚਾਹੀਦਾ, ਪ੍ਰਸ਼ਾਸਨ ਨੂੰ ਵੀ ਇਨਸਾਫ ਕਰਨਾ ਚਾਹੀਦਾ। ਅਸੀਂ ਤਾਂ ਕਹਿੰਦੇ ਆ ਵੀ ਜੇ ਖਬਰ ਭਗਵੰਤ ਮਾਨ ਤੱਕ ਜਾਂਦੀ ਆ ਤਾਂ ਭਗਵੰਤ ਮਾਨ ਵੀ ਇਨਸਾਫ ਕਰਾਵੇ। ਇਨਸਾਫ ਦੀ ਮੰਗ ਕਰਦੇ ਹਾਂ ਅਸੀਂ। ਜੋ ਧੱਕੇਸ਼ਾਹੀ ਹੋਈ ਹੈ, ਜੋ ਮੰਨ ਲਓ ਗੋਲੀਆਂ ਚੱਲੀ ਜਾਂਦੀਆਂ, ਉਹਨਾਂ ਤੇ ਬਣਦੀ, ਜਿਹੜੇ ਬੰਦੇ ਅਸਲਾ ਚਲਾ ਰਹੇ ਆ ਉਹਨਾਂ ਤੇ ਬਣਦੀ ਐਸਸੀ ਐਕਟ ਦੇ ਤਹਿਤ ਪਰਚਾ ਹੋਣਾ ਚਾਹੀਦਾ, ਉਹਨਾਂ ਦੇ ਪਰਿਵਾਰ ਤੇ ਵੀ ਤੇ ਉਹਨਾਂ ਤੇ ਵੀ। ਇਹੀ ਮੰਗ ਕਰਦੇ।